ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਰਹੱਦੀ ਖੇਤਰ ਦੇ ਪਿੰਡ ਮਹਿੰਦੀਪੁਰ ਮੀਆਂਵਾਲੀ, ਜਿੱਥੋਂ ਪਹਿਲਾਂ ਬੰਨ੍ਹ ਟੁੱਟਾ ਸੀ, ਉਸ ਦੇ ਨਾਲ ਹੀ ਇੱਕ ਪਿੰਡ ਮੁਹੰਮਦੀ ਵਾਲਾ, ਜੋ ਬਾਬਾ ਸਾਹਿਬ ਸਿੰਘ ਸ਼ਹੀਦ ਦੇ ਨੇੜੇ ਬਣੇ ਧੁੱਸੀ ਬੰਨ੍ਹ ਨੂੰ ਸਹਿਜਰਾ ਪਿੰਡ ਤੋਂ ਪਏ ਵੱਡੇ ਸਤਲੁਜ ਦਰਿਆ 'ਚ ਪਾੜ ਕਾਰਨ ਵੱਡੀ ਢਾਹ ਲੱਗ ਰਹੀ ਆ। ਉੱਥੇ ਕਿਸਾਨ ਆਗੂਆਂ ਵੱਲੋਂ ਅਤੇ ਪਿੰਡ ਦੇ ਹਰੇਕ ਵਰਗ ਵੱਲੋਂ ਪੂਰੀਆਂ ਕੋਸ਼ਿਸ਼ਾਂ ਕਰਕੇ ਉਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ, ਪਰ ਉੱਥੇ ਪਹਿਲਾਂ ਤੋਂ ਹੀ ਬਣੇ ਧੁੱਸੀ ਬੰਨ੍ਹ ਦੇ ਵਿੱਚ ਬਾਅਦ ਵਿੱਚ ਆਰਮੀ ਵੱਲੋਂ ਮੋਰਚੇ ਬਣਾ ਦਿੱਤੇ ਗਏ, ਜਿਸ ਕਾਰਨ ਉੱਥੇ ਪਾਣੀ ਰਿਸਣ ਕਾਰਨ ਹਮੇਸ਼ਾ ਵੱਡਾ ਖਤਰਾ ਬਣਿਆ ਹੋਇਆ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂ ਦਲਬੀਰ ਸਿੰਘ ਅਲਗੋਂ ਉਚੇਚੇ ਤੌਰ ਤੇ ਦੂਜੀ ਵਾਰ ਬੰਨ੍ਹ ਤੇ ਪਹੁੰਚੇ ਅਤੇ ਉਹਨਾਂ ਵੱਲੋਂ 400 ਲੀਟਰ ਡੀਜ਼ਲ ਦੀ ਸੇਵਾ ਕਿਸਾਨਾਂ ਨੂੰ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਕੀਤੀ ਗਈ ਅਤੇ ਇਸ ਮੌਕੇ ਉੱਥੇ ਮੌਜੂਦ ਕਿਸਾਨਾਂ ਨੇ ਉਹਨਾਂ ਦੇ ਡਿਫੈਂਸ ਤੇ ਕੇਂਦਰ ਸਰਕਾਰ ਤੋਂ ਇਹ ਮਸਲਾ ਹੱਲ ਕਰਾਉਣ ਦੀ ਅਪੀਲ ਵੀ ਦਲਬੀਰ ਸਿੰਘ ਅਲਗੋਂ ਹੋਰਾਂ ਨੂੰ ਕੀਤੀ ਅਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਇਹ ਉਹ ਮਸਲਾ ਹੱਲ ਉਹਨਾਂ ਦਾ ਕਰਵਾ ਕੇ ਦੇਣਗੇ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਅੱਜ ਧੁੱਪ ਲੱਗੀ ਆ। ਉਹਨਾਂ ਨੇ ਵੇਖੋ ਨਾ, ਸਾਡਾ ਵੇਖੋ ਕੀ ਬਣਾ ਕੇ ਗਏ ਆ। ਉੱਥੇ ਆਪਦਾ ਦੋਵਾਂ ਦੇਸ਼ਾਂ ਦਾ ਕੋਈ ਮਸਲਾ ਨਹੀਂ ਗਾ, ਟਰੈਕਟਰ ਇੱਥੇ ਵਗਣ ਡਿਆ ਵਾ। ਜੇ ਉਹਨੇ ਵੇਖਿਆ ਨਾ ਉਹ ਅਮਰੀਕਾ ਦਾ ਪੰਪ ਸਾਹਮਣੇ ਮੈਨੂੰ ਲੱਗ ਗਿਆ, ਉਹਨੇ ਇੱਥੋਂ ਟਰੈਕਟਰ ਚੁੱਕਣਾ ਤੇ ਉੱਥੋਂ ਤੇਲ ਪਵਾ ਕੇ ਆਉਣਾ ਅਮਰੀਕਾ ਤੋਂ।
ਆ ਜਾਓ, ਵੇਖ ਲਈ ਅੱਜ ਜੱਗਿਆ ਕਰਨਾ ਗੱਲ।
ਨਹੀਂ ਨਹੀਂ, ਇਹਦਾ ਤਾਂ ਵੇਲੇ ਨਾਲ ਪ੍ਰਬੰਧ ਕਰੀਏ ਕਿ ਇਹਦਾ ਵੇਲੇ ਨਾਲ ਪ੍ਰਬੰਧ ਕਰੀਏ।
ਮਿੱਟੀ ਤੇ ਕਿਤੇ ਮਿੱਟੀ ਥੱਲਾ ਲਾਉਣ ਲੱਗੇ ਆ, ਇਹ ਵੀ ਆਪਾਂ ਨੂੰ ਕੰਮ ਦਊ।
ਕੰਮ ਬਿਲਕੁਲ।
ਯਾਰ ਚੁੱਪ ਕਰਕੇ ਬੈਠ ਗਏ।
ਨਹੀਂ, ਨਾਲੇ 23 ਚ, 24 ਚ, 25 ਚ ਭਾਵੇਂ ਹਰ ਸਾਲ ਹੀ ਤੇ ਮਤਲਬ ਆਈ।
ਮਿੱਟੀ ਪਵਾਈ ਸੀ ਤੇ ਇੱਥੇ ਤੁਹਾਡਾ ਮੰਨ ਲਓ ਆਉਣ ਦਾ ਫਾਇਦਾ ਤਾਂ ਹੀ ਹੈ ਜੇ ਸਾਡੇ ਬੰਨ੍ਹ ਤੇ ਕੋਈ ਡੀਜ਼ਲ ਜਾਂ ਮਿੱਟੀ ਤੇ ਜਾਂ ਤੁਸੀਂ ਮੰਨ ਲਓ ਮਿੱਟੀ ਪਾਓ, ਅਸੀਂ ਤੁਹਾਡੇ ਨਾਲ ਫੇਰ ਹੀ ਖੜਾਂਗੇ ਜੇ ਸਾਡਾ ਬੰਨ੍ਹ ਮਜ਼ਬੂਤ ਹੋਵੇਗਾ।
ਦੱਸੋ ਕੀ ਕਰਾਏਗੀ, ਕੀ ਕਰਾਉਣਾ ਜੀ?
ਹੁਕਮ ਸਿਆਣੇ, ਮੇਰੇ ਤੋਂ ਸਿਆਣੇ ਬਹੁਤ ਮਾਰਨੇ।
ਮੈਂ ਨਾ ਫਿਰ ਗੱਲ ਸੁਣੋ।
ਮੈਂ ਆਪਦੇ ਤਰਫੋਂ ਹੀ ਇਹ
ਫਿਰ ਮੇਰੇ ਕੋਲ ਇੱਕ ਗੱਲ ਹੈਗੀ ਆ, ਮੈਂ ਜਿਹੜੀ ਟੈਕਨੀਕਲ ਮੈਨੂੰ ਮੋਰਚਿਆਂ ਦੀ ਚੀਜ਼ ਵਿਖਾਓ, ਸੈਂਟਰ ਤੋਂ ਬਿਨਾਂ ਉਹਨੂੰ ਕੋਈ ਨਹੀਂ ਜੇ ਕਰ ਸਕਦਾ ਕਰਦੇ ਜੀ। ਆਪਦੇ ਤਿਲ ਫੁੱਲ ਚੋਂ ਮੈਂ ਦੇਣਾ ਵਾ, ਮੈਂ ਕੋਈ ਲੋਕਾਂ ਨੂੰ ਝੂਠੀ ਗੱਲ ਨਹੀਂ ਕਰਨੀ। ਦੱਸੋ ਮੈਂ ਕੀ ਤਿਲ ਫੁੱਲ ਚੋਂ ਭੇਜਾਂ, ਬੋਲੋ।
ਉਹ ਤੁਸੀਂ ਤਿਲ ਫੁੱਲ ਚੋਂ ਆਪਦੀ ਸ਼ਰਧਾ ਨੇ ਜੋ ਜੋ ਜਿਹੜਾ ਤੁਸੀਂ ਮੰਨ ਲਓ, ਅਸੀਂ ਮੰਨ ਲਓ ਸੱਤ ਅੱਠ ਟਰੈਕਟਰ ਲਾਏ ਨੇ ਸਵੇਰ ਦੇ।
ਰਾਜਿਆਂ ਤੋਂ ਅਸੀਂ ਕੀ ਮੰਗੀਏ?
Incoming voice call from Jasbir Singh Sursingh on SIM SIM 1.
ਖਲੋਵਾਂਗੇ।
ਹੈਂ?
ਸਾਡੇ ਨਾਲ ਜੇ ਖਲੋਵੋਗੇ ਤਾਂ ਖਲੋਵਾਂਗੇ।
200।
Incoming voice call from Jasbir Singh Sursingh on SIM SIM 1.
ਦੱਸ, ਤੁਸੀਂ ਦੱਸੋ।
ਆਹ 10 ਟਰੈਕਟਰ ਜੇ 10 ਟਰੈਕਟਰਾਂ ਦਾ।
ਚਲੋ ਯਾਰ, ਕਿੰਨਾ ਦੱਸ।
ਨਹੀਂ, ਤੁਸੀਂ ਤੇ ਚੱਲ ਕੰਮ ਪਹਿਲਾਂ।
ਬਾਬਾ ਦੱਸ। ਮੈਂ ਆਪਦੇ ਘਰੋਂ ਭੇਜਣਾ ਜੇ, ਕਿਉਂਕਿ ਮੇਰੇ ਕੋਲ ਕਿਹੜਾ ਸਟੇਟ ਜਾਂ ਮੇਰੇ ਕੋਲ।
ਜਿੰਨਾ ਤੁਹਾਡੀ ਸ਼ਰਧਾ ਨਾ, ਜਿੰਨੀ ਗੁੰਜਾਇਸ਼ ਹੈ, ਓਨਾ ਹੀ ਫਿਰ ਜੇ ਘਰੋਂ ਭੇਜਣਾ ਤੇ ਫਿਰ
ਓਨਾ ਹੀ ਭੇਜ ਦਿਓ।
ਮੈਂ ਤਾਂ ਘਰੋਂ ਭੇਜਣਾ ਵਾ।
ਐਡੇ ਅਸੀਂ ਵੀ ਨਹੀਂ ਫਿਰ ਕਮਜ਼ੋਰ।
ਪਾਣੀ ਦੇ ਵੀ ਮਗਰਮੱਛ ਨੇ ਅਸੀਂ ਤਾਂ ਬਾਹਰ ਅਸੀਂ।
ਜੇ ਹੁਣ ਬਾਬੇ ਨੇ ਕਿਹਾ ਇਹਦੀ ਵੀ 300 ਲੀਟਰ ਘੱਲ ਦੇਣਾ ਬਾਬਾ।
ਉਹ ਵੇਖ।
ਇੱਕ ਇੱਕ ਬੇਨਤੀ ਹੋਰ।
ਠੀਕ ਹੋ ਜੇ ਅਸੀਂ ਇਹ ਨਹੀਂ ਤਾਂ ਸਾਡੇ ਭਰਾ ਨੇ ਆਖਿਆ ਵਾ ਤੇ ਅਸੀਂ ਮਾਨ ਨਾ ਰੱਖੀਏ। 300 ਲੀਟਰ ਦੀ ਭੇਜ ਦੇਣਾ ਬਾਬਾ।
ਤੋਂ ਇਕੱਠਾ ਤੁਸੀਂ ਰਹੇ ਜੇਲ੍ਹ 'ਚ।
ਭਾਈ ਇੱਕ ਮਿੰਟ, ਨਹੀਂ।
ਅੱਛਾ।
ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ। 600 ਲੀਟਰ ਤੁਹਾਡਾ ਅੱਗੇ ਆਇਆ ਨਾ, ਤੇ 1000 ਪੂਰਾ ਕਰ ਦੋ, 400।
ਮੇਰੀ ਗੱਲ ਸੁਣੋ ਨਾ।
ਹੋ ਗਿਆ ਜੀ।
ਤੁਹਾਨੂੰ ਆਵਾਜ਼ ਮਾਰ ਕੇ ਇੱਧਰ ਆਓ।
ਭਾਈ ਇੱਕ ਮਿੰਟ।
ਨਹੀਂ, ਅੱਡਾ ਹੀ ਤੁਸੀਂ ਦੱਸ ਦਿਓ ਮੈਨੂੰ ਤਾਂ।
ਨਹੀਂ ਦੇਖਿਆ।
ਇੱਕ ਮਿੰਟ, ਮੇਰੀ
ਮਿੱਟੀ ਅਸੀਂ ਇੱਥੇ ਪਾਉਂਦੇ ਆ, ਤੇਲ ਸਾਨੂੰ ਉਧਰ ਪਾਸੇ ਮਿਲ ਗਿਆ।
ਭਾਜੀ, ਭਾਜੀ, ਮੇਰੀ ਬੇਨਤੀ ਜਿਹੜੇ
ਮੈਨੂੰ ਤੇ ਮਹਿੰਦੀਪੁਰ ਦੀ ਸੰਗਤ ਨੇ ਹੁਕਮ ਕੀਤਾ ਤੇ ਮੈਂ ਤੁਹਾਨੂੰ ਕਹਿ ਕੇ ਗਿਆ।
ਮੈਂ ਲੱਗਾ ਬੇਨਤੀ ਕਰਨ, ਜਿਹੜੇ ਹਾਲਾਤ ਅੱਜ ਬਣੇ ਆ ਨਾ, ਅੱਜ ਪਾਰਟੀਆਂ ਤੋਂ ਉੱਪਰ ਉੱਠ ਕੇ ਗੁਰੂ ਅੱਗੇ ਅਰਦਾਸ ਤੇ ਤੁਹਾਡੇ ਨਾਲ ਖਲੋ ਕੇ ਨੇਤੀ, ਇਹ ਨੇਤੀ ਸਰਕਾਰਾਂ ਦਾ ਮਕਸਦ ਨਹੀਂਗਾ, ਸੰਗਤ ਦੇ ਵਿੱਚ ਖਲੋਤਾ ਜਾਊਗਾ ਜੋ ਮਰਜ਼ੀ ਹੋ ਜਾਵੇ।
ਪਾਰਟੀ ਬਾਜੀ ਹੈ ਹੀ ਨਹੀਂ ਕੋਈ।
ਜੇ ਅੱਗੇ 600 ਲੀਟਰ ਤੇਲ ਭਾਜੀ ਦਿੱਤਾ ਤੇ ਉੱਧਰ ਰਹਿ ਗਿਆ, ਕੋਈ ਗੱਲ ਨਹੀਂ ਭਾਜੀ, 600 ਉੱਧਰ ਗਿਆ ਨਾ, 400 ਲੀਟਰ ਇੱਧਰ ਆ ਗਿਆ।
ਕੋਈ ਬੰਦਾ
ਇੱਧਰ ਆ ਗਿਆ।
ਹੋਰ ਵੀ ਜੇ ਤੁਸੀਂ ਹੁਕਮ ਕਰੋਗੇ ਨਾ ਓਨਾ ਹੀ।
ਬਾਬਾ ਜੀ, ਆਵਾਜ਼ ਮਾਰ ਲਿਆ ਕਰੋ ਜਦੋਂ ਮਰਜ਼ੀ।
ਖਲੋਤਾ ਰੇ ਜਥੇਦਾਰ, ਇਹਦੇ ਕੋਲ 400 ਲੀਟਰ ਤੇਲ ਇਹਨੂੰ ਦੇ ਦਿਆ ਜੇ।
ਹੋ ਗਿਆ ਜੀ, ਸਾਡੇ ਡਨ ਹੋ ਗਿਆ।
ਇਹ ਆਵੇ, ਇਹ ਆਵੇ।
ਬਾਬਾ ਜੀ ਜਾ ਕੇ ਲੈ ਆਓ।
ਚਾਹੀਦਾ ਜਿੱਥੇ ਲੋੜ ਉੱਥੇ ਮਚਾ ਦੇ। ਤੇਲ ਦੇ ਵਿੱਚ ਇੱਕ ਦੋ ਮੋਰਚੇ ਵੀ ਝੜਕਾਏ ਜਾਣੇ ਜੇ ਨਿਬੇੜਨਾ ਤੁਹਾਨੂੰ ਪੈਣਾ।
ਬੰਦਿਆਂ ਨੇ ਬੱਚਿਆਂ ਦਾ ਬੜਾ ਪਾਸਾ ਥੱਲਿਆ, ਬਹੁਤ ਕੁਝ ਵਧੀਆ ਕੀਤਾ, ਬਹੁਤ ਕੁਝ ਮਾੜਾ ਹੋਇਆ, ਹਰ ਪੱਖ ਹੀ ਆ ਜੀ ਇਹ।
ਮਾੜਾ ਇਹ ਹੋ ਰਿਹਾ ਵਾ, ਮਾੜਾ ਭਾਊ ਜੀ ਪਤਾ ਕੀ ਹੋ ਰਿਹਾ ਵਾ?
ਕੀਤੀ ਜਾ ਰਿਹਾ।
ਭਾਜੀ, ਜਿਹੜੇ ਪਿੰਡਾਂ ਦੇ ਵਿੱਚ ਕਿਤੇ ਪਾਣੀ ਜ਼ਿੰਦਗੀ 'ਚ ਨਹੀਂ ਨਾ ਆਇਆ, ਉਹ ਲੋਕ ਲਿਆ ਕੇ ਖਲੋ ਕੇ, ਉਹਨਾਂ ਵਿਚਾਰਿਆਂ ਨੂੰ ਨਹੀਂ ਪਤਾ, ਚੰਡੀਗੜ੍ਹ ਮੁਹਾਲੀ ਵਾਲੇ ਲੋਕਾਂ ਨੇ ਬੜੀ ਸੇਵਾ ਕੀਤੀ ਆ, ਉਹ ਆਣ ਕੇ ਬੋਰੀਆਂ ਲੱਦ ਲੱਦ ਕੇ ਤੇ ਉਹ ਜਾ ਕੇ ਵੇਚਣ ਡਏ ਆ। ਮਾੜਾ ਪੱਖ ਸਭ ਤੋਂ ਇਹ ਸਾਹਮਣੇ ਆਉਣਾ ਨਹੀਂ ਸੀ ਚਾਹੀਦਾ।
ਇਹ ਨਹੀਂ ਹੋਣਾ।
ਸਾਡੇ ਲੋਕਾਂ ਨੂੰ ਇਸ ਗੱਲ ਦੀ ਸ਼ਰਮ ਚਾਹੀਦੀ ਸੀ, ਨਹੀਂ ਤੇ ਸਾਡੇ ਲੋਕਾਂ ਦੇ ਕਿਰਦਾਰ ਬੜੇ ਉੱਚੇ ਹੁੰਦੇ ਸੀ। ਇਹ ਗੱਲ ਮੰਨੀਏ ਵੀ ਵਿੱਚ ਵਿੱਚ ਸਾਡਾ ਨੁਕਸਾਨ ਵੀ ਹੁੰਦਾ।
ਬਹੁਤ ਬਹੁਤ ਫਾਲਤੂ ਹੀ ਕਈ ਬੰਦੇ ਆਪਦਾ ਲਾਭ
ਲਾਭ ਲਈ ਜਾਂਦੇ ਆ ਜਿਨ੍ਹਾਂ ਦਾ ਬਣਦਾ ਨਹੀਂਗਾ। ਜੇ ਕਿਤੇ ਬਣਦੇ ਨੂੰ ਲਾਭ ਮਿਲ ਜਵੇ ਨਾ, ਤੇ ਉਹਦੀ ਐਡੀ ਗੱਲ ਨਹੀਂ, ਪੰਜਾਬ ਕੋਲ ਰਿਜ਼ਕ ਬਹੁਤ ਆ।
ਬਹੁਤ ਬਹੁਤ।
ਹੁਣ ਪੰਜਾਬ ਕੋਲ ਰਿਜ਼ਕ ਦੀ ਕਸਰ ਨਹੀਂ ਆ, ਇੱਕ ਦੂਜੇ ਨੂੰ ਛੱਲ ਸਕਦੇ ਆ।
ਅੱਜ ਮੈਂ 400 ਜੀ ਇੱਥੇ ਇਹਨਾਂ ਨੂੰ ਦੱਸਿਆ, ਤੁਸੀਂ ਹੁਕਮ ਫਿਰ ਕਰ ਦੇਣਾ, ਪਰ ਰਲ ਮਿਲ ਕੇ ਭਾਈ।
ਕੋਈ ਕੋਈ ਗੱਲ ਠੀਕ।
ਇਹਨੂੰ ਤਗੜਿਆਂ ਹੋ ਕੇ ਮਜ਼ਬੂਤੀ ਕਰੀਏ।
ਇਨਸਾਨੀਅਤ ਦਾ ਮਾਦਾ ਜਿਹੜੇ ਬੰਦਿਆਂ 'ਚ ਜਿਉਂਦਾ, ਉਹ ਵਾਹਿਗੁਰੂ ਪਰਮਾਤਮਾ ਵੇਂਹਦਾ। ਉਹ ਵੇਖੋ, ਮਾਈ ਦੀ ਗੁਰਬਾਣੀ ਚ ਆਉਂਦਾ, ਇੱਕ ਤਿਲ ਨਾ ਭੰਨੇ ਘਾਲੀ।
ਹਾਂ, ਨਹੀਂ ਜੀ, ਉਹ
ਇਨਸਾਨ ਦੀ ਪਰਮਾਤਮਾ ਇੱਕ ਤਿਲ ਨਹੀਂ ਘਾਲਣਾ ਜਿਹੜੀ ਉਹਨੂੰ ਭੰਨਦਾ ਨਹੀਂ, ਉਹਦਾ ਫਲ ਉਹਨੂੰ ਫੁੱਲ ਦਾ ਫੁੱਲ ਹੀ ਦਿੰਦਾ।
ਬਾਕੀ ਉਹਨਾਂ ਜੋ ਜਨ ਤੁਮਰੇ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਦਾ।
ਠੀਕ ਆ।
ਕਾਰਜ ਉਹਨਾਂ ਸੇ ਸਵਾਰਨੇ ਭਗਤੀ ਤੋਂ।
ਮੰਨ ਲਓ ਆਰਮੀ ਨੇ ਆਪਦੀ ਰਿਹਾਇਸ਼ ਨਹੀਂ ਇਹਨੂੰ ਮੰਨ ਲਓ ਇੱਥੋਂ ਤੱਕ ਪਾਣੀ ਲੱਗਾ।
ਇਹਦੋਂ
ਇੱਕ ਮੈਨੂੰ ਗੱਲ ਸਮਝਾਇਓ ਕਿ ਬੰਨ੍ਹ ਅੱਜ ਜਦੋਂ ਬੱਧਾ ਵਾ, ਉਦੋਂ ਬਾਅਦ ਇਹ ਮੋਰਚੇ ਬਣੇ ਆ?
ਹਾਂਜੀ, ਬਿਲਕੁਲ ਜੀ, ਸਾਰੇ ਮੋਰਚੇ ਤੋਂ ਬਾਅਦ।
ਸਿਵਲ ਦੇ ਇਹਨਾਂ ਨੇ ਮੁੜ ਕੇ ਆਰਮੀ ਵਾਲਿਆਂ ਆਪਦੇ ਮੋਰਚੇ ਬਣਾ ਲਏ ਪਿਛਾਂਹ ਹਟਾ ਕੇ।
ਇਹਨਾਂ ਆਪਦੇ ਨੂੰ ਧੁੱਸੀ ਬੰਨ੍ਹ ਬਣਾ ਲਿਆ ਇਹਨਾਂ ਵੀ ਆਪਦਾ ਮੰਨ ਲਓ।
ਥੋੜ੍ਹਾ ਜਿਹਾ ਤੁਹਾਨੂੰ ਪੈਂਡਾ ਕਰਨਾ ਪੈਣਾ ਹੋਰ।
ਭਾਜੀ ਚੱਲਦੇ ਆ, ਹੋ ਗਏ ਨਾ ਆਪ ਨੂੰ।
ਨਹੀਂ, ਜਿਹੜਾ ਮੋਰਚਾ ਸਾਨੂੰ ਸੰਕਟ ਦੇ ਨਾ, ਜਿਹੜਾ ਰਾਤ ਸਾਨੂੰ ਤੁਸੀਂ ਰੱਖੋ ਦਰਖਾਸਤ ਤੇ ਮੋਰਚੇ ਚੜਾਓ, ਇਹਦੇ ਤੇ ਮਿੱਟੀ।
ਇਹ ਕਿੰਨੇ ਨੇ ਵੈਸੇ ਟੋਟਲ?
ਇਹ ਜੀ ਬੇਗਿਣਤ, ਇਹ ਬੰਨ੍ਹ ਹੀ ਛਾਨਣੀ ਛਾਨਣੀ ਹੋਇਆ ਪਿਆ ਜੀ, ਬਿਲਕੁਲ ਹੋਇਆ ਪਿਆ। ਕਿੱਲੇ ਤੋਂ ਅੰਦਰ ਇੱਕ ਦੋ ਮੋਰਚੇ ਨੇ, ਇੱਕ ਕਿੱਲੇ
ਪਰ ਇਹਨਾਂ ਦਾ ਪਹਿਲਾ ਡਿਫੈਂਸ ਕੀ ਸੀ?
ਪਹਿਲਾਂ ਕੋਈ ਵੀ ਨਹੀਂ।
ਪਹਿਲਾਂ ਇਹਨਾਂ ਦਾ ਡਿਫੈਂਸ ਹੈ ਸੀ, ਪਹਿਲਾਂ ਇਹਨਾਂ ਦਾ ਡਿਫੈਂਸ ਸੀ ਉਹ ਖੇਮਕਰਨ ਡਰੇਨ ਤੇ ਜਿਹੜੇ ਪਿੰਡ ਦੇ ਦੋ ਸਾਈਡਾਂ ਦੇ ਬਣਾਈਆਂ ਟੁੱਟ।
ਜਿਹੜੀਆਂ ਉਹ ਉੱਪਰ?
ਹਾਂ, ਪਿੰਡ ਦੇ ਦੋ ਬੰਨੇ।
ਇਹ ਤਾਂ ਪਾਣੀ ਵਾਲਾ ਬੰਨ੍ਹ ਹੀ ਹੋਵੇ ਹੁੰਦਾ ਇਹ ਤਾਂ ਜਦੋਂ ਕਾਰਗਿਲ ਦਾ ਰੌਲਾ ਪਿਆ,
ਇਹ ਦਰਿਆ ਹੀ ਵਗਿਆ ਆਪਾਂ ਕੇ।
ਜਦੋਂ ਕਾਰਗਿਲ
ਜਦੋਂ ਕਾਰਗਿਲ ਦਾ ਰੌਲਾ ਪਿਆ।
ਉਦੋਂ ਬਾਅਦ ਸਟੈਪ ਬਾਈ ਸਟੈਪ ਕਦੇ ਉੱਚਾ ਬਣਾ ਲਿਆ, ਕਦੇ ਲੋਹੇ ਦਾ ਬਣਾ ਲਿਆ, ਵੀ ਮਨ ਮਰਜ਼ੀ।
ਕਿਵੇਂ ਮਤਲਬ ਗਲ ਗਏ ਨੇ ਉਹ।
ਮਨ ਮਰਜ਼ੀ।
ਫਿਰ ਜੀ ਮਿੱਟੀ ਪਾਉਣ ਆਈ ਆ, ਚਲੋ ਆਰਮੀ ਆਈ ਆ ਤੇ ਉਹਨਾਂ ਆਪਦਾ ਢੁੱਸੀ ਬੰਨ੍ਹ ਵਾਂਗੂ ਇਹਨੂੰ ਐ ਥੱਲੋਂ ਪੁੱਟ ਕੇ, ਸਾਈਡਾਂ ਪੁੱਟ ਕੇ ਉੱਚਾ ਕਰ ਦਿੱਤਾ। ਉਦਣ ਮੰਨ ਲਓ ਟੁੱਟਣ ਦਾ ਕਾਰਨ ਹੀ ਉਹ ਬਣ ਗਿਆ ਵੀ ਆਰਮੀ ਨੇ ਆਪਦਾ ਫਾਇਦਾ ਕਰ ਲਿਆ, ਉਹਲਾ ਕਰ ਲਿਆ, ਬਾਕੀ ਇਹ ਨਹੀਂ ਵੇਖਿਆ ਵੀ ਇਹਨੂੰ ਪਾਣੀ ਲੱਗੇਗਾ ਥੱਲੋਂ ਤੇ ਕੀ ਬਣੂ।
ਕੀ
ਆ ਭਾਈ, ਇਹ ਇੱਕ ਮੋਰਚੇ ਨੀਵੇਂ ਆ।
ਜਿਹੜਾ ਉਦਣ ਪਾਣੀ ਟੁੱਟਾ ਤਾਂ
ਹਾਂ, ਤੇ ਇਹ ਵੀ ਨਾਲ ਸੀਰ ਹੀ ਮਰਨ ਡਈ ਆ।
ਸੀਰ ਮਰ ਨਹੀਂ ਸਕਦੀ।
ਸੀਰ ਤੁਹਾਨੂੰ
ਜੇ ਹੀ ਮੰਨ ਲਓ ਵੀ ਖੁੱਡ ਪੈ ਗਈ, ਖੁੱਡ ਪੈ ਗਈ, ਰੁੜ੍ਹ ਗਿਆ, ਇਹਨੂੰ ਕੀ ਕਰਾਂਗੇ?
ਮੈਨੂੰ ਸਮਝ ਆਪਾਂ ਪਿੰਡਾਂ ਦੇ ਰਹਿਣ ਵਾਲੇ ਬੰਦੇ ਆ ਵੀ ਇਹ ਅੰਦਰੋਂ ਪੱਕਾ ਵਾ, ਪੱਕੀ ਸੀਰ ਕਿਸ ਤਰ੍ਹਾਂ ਮਾਰਦੀ ਅੰਦਰੋਂ ਜਾ ਕੇ ਨਾ ਉਹ ਬਾਹਰ।
Incoming voice call from Joban 02 on Sim Sim 1.
ਬੰਦ ਹੋਵੇ ਅਗਲੇ ਬੰਨੇ ਤੋਂ ਕੋਈ ਤਰੀਕਾ ਹੀ ਹੈ ਨਹੀਂ ਨਾ। ਵੇਖੋ, ਆਪਾਂ ਪਿੰਡਾਂ ਦੇ ਰਹਿਣ ਵਾਲੇ ਬੰਦੇ।
Incoming voice call from Joban 02 on
ਆਹ ਬੂਟੀ ਆਈ ਹੈ ਰੁੜ੍ਹ ਕੇ?
ਹਾਂਜੀ, ਇਹ ਬੂਟੀ ਰੁੜ੍ਹ ਕੇ ਆਈ ਹੈਗੀ, ਦਰਿਆ ਨੇ ਘੱਟ ਹੈਗੀ।
ਕਿੱਦਾਂ ਵਹਾਅ ਹੋਊਗਾ ਪਾਣੀ ਦਾ।
ਹਾਂਜੀ ਹਾਂਜੀ, ਸਹਿਜੇ ਸਹਿਜੇ ਤੁਰਦੀ ਤੁਰਦੀ ਗਾਂਹ ਤੁਰੀ ਆਈ ਆ।
ਕੀ ਹਾਲਾਤ ਇਹ ਨਹੀਂ ਕੋਈ ਹੋਊਗੀ ਆਪਾਂ ਨੂੰ। ਵੇਖੋ, ਮੈਂ ਬੜੀ ਟੈਕਨੀਕਲੀ ਜਿਹੀ ਗੱਲ, ਉਹ ਦੁੱਲ ਵਾਲੇ ਪੁਲ ਤੇ ਮੁੜ ਕੇ ਦੇਖੋ, ਮੇਰੇ ਕੋਲ ਇਹੋ ਜਿਹੀ ਨਾ ਗੰਦੀ ਸਿਆਸਤ ਹੋਣੀ ਹੈ, ਨਾ ਪਰਮਾਤਮਾ ਆਪਣੇ ਕੋਲ ਕਰਾਵੇ। ਅੱਜ ਉਹਨੂੰ 10 ਸਾਲ ਹੋ ਗਏ ਆ, ਤਿੰਨ ਸਰਕਾਰਾਂ ਬਦਲ ਗਈਆਂ ਨੇ। ਉਹਦਾ ਕਾਰਨ ਹੈ ਵੀ ਇਹ ਤੁਹਾਨੂੰ ਹੁਣ ਤੁਸੀਂ ਬਾਰਡਰ ਤੇ ਰਹਿਣ ਵਾਲੇ, ਤੁਹਾਨੂੰ ਜ਼ਿਆਦਾ ਸਮਝ ਆਉਂਦਾ। ਆਪਾਂ ਫੌਜ ਦੀ ਚੀਜ਼ ਨੂੰ ਨਹੀਂ ਛੇੜ ਸਕਦੇ, ਜੋ ਮਰਜ਼ੀ ਕੋਈ ਝੂਠ ਮਾਰੀ ਜਾਵੇ, ਲੋਕਾਂ ਨੂੰ ਗੁੰਮਰਾਹ ਕਰ ਲਵੇ। ਮੈਂ ਤੁਹਾਨੂੰ ਇੱਥੇ ਕਹਾਂ ਲੈ ਮੈਂ ਹੁਣੇ ਕਰਦਾ, ਨਹੀਂ ਕਰ ਸਕਦੇ। ਆਪਾਂ ਪਰਮਿਸ਼ਨ ਲੈ ਕੇ ਜੋ ਮਰਜ਼ੀ ਕਰ, ਉਹਦੇ 'ਚ ਇਹ ਹੋ ਸਕਦਾ ਵੀ ਪਰਮਿਸ਼ਨ ਲੈ ਕੇ ਵੱਧ ਕਰਾ ਜਾਈਏ, ਜਿਹੜੀ ਗੱਲ ਬਣਦੀ ਆ। ਮੇਰਾ ਪ੍ਰੋਗਰਾਮ ਹੋਇਆ, ਪੰਜੇ ਛੇ ਪਿੰਡ ਆਏ, ਉਹਨਾਂ ਕਿਹਾ ਜੀ ਆ ਉਹ ਲਿਆਣ ਕੇ ਸਮਾਨ ਰੱਖਦੇ, ਫੌਜ ਚੁੱਕ ਕੇ ਗੱਡੀਆਂ ਤੇ ਲੱਦ ਕੇ ਲੈ ਗਏ। ਇੱਕ ਵਾਰੀ ਨਹੀਂ, ਤਿੰਨ ਵਾਰੀ, ਚਾਰ ਵਾਰੀ। ਉਹ ਆਂਦੇ ਕੋਈ ਮਤਲਬ ਨਹੀਂ, ਸਾਡੇ ਕੇ ਪਰਮਿਸ਼ਨ ਰੱਖੋ। ਇਹਨਾਂ ਸਾਰਿਆਂ ਨੇ ਜਿਹੜਾ ਆਵੇ ਮੂਰਖਾਂ ਨੂੰ ਉਹ ਲਾਰਾ ਲਾਵੇ ਝੂਠਾ ਤੇ ਲਿਆ ਕੇ ਉਹ ਕਰੇ ਵੀ ਠੇਕੇਦਾਰ ਨੂੰ ਆ ਕੇ ਸੁੱਟ ਦੇ ਇੱਟਾਂ, ਵੋਟਾਂ ਪੈ ਜਾਣ। ਮੇਰੀ ਗੱਲ ਸਮਝ ਟੈਕਨੀਕਲੀ? ਇੱਟਾਂ ਸੁੱਟ ਦੇ, ਇੱਟਾਂ ਸੁੱਟੀਆਂ ਜਾਣ, ਲੋਕ ਖੁਸ਼ ਹੋਏ ਨੇ, ਛੀਏ ਪਿੰਡ ਵੋਟਾਂ ਪਾ ਦਿਆ ਕਰਨ ਇੱਟਾਂ। ਉਹ ਜਿੱਦਣ ਵੋਟਾਂ ਪੈ ਜਾਇਆ ਕਰਨ, ਫੌਜ ਆਵੇ, ਉਹ ਗੱਡੀਆਂ ਤੇ ਲੱਦੇ ਸਮਾਨ ਲੈ ਜਾ ਕਰੇ। ਮੈਂ ਉਹਨਾਂ ਨੂੰ ਇੱਕੋ ਗੱਲ ਕੀਤੀ ਵੀ ਵੀਰ, ਮੈਂ ਤੁਹਾਡੇ ਨਾਲ ਝੂਠੀ ਗੱਲ ਨਹੀਂ ਕਰਨੀ, ਮੈਂ ਜਿਹੜੀ ਗੱਲ ਕਰ ਸਕਦਾ ਉਹ ਕਰਕੇ ਮੈਂ ਉੱਤੇ ਬੇਨਤੀ ਕੀਤੀ ਤੇ 35 ਤੋਂ 40 ਦਿਨਾਂ ਦੇ ਵਿੱਚ ਪ੍ਰੋਪਰ ਪਰਮਿਸ਼ਨ ਹੋ ਕੇ ਲਿਆਣ ਕੇ ਤੇ ਉਹਨਾਂ ਦੇ ਮੈਂ ਕਿਹਾ ਜੀ ਆਹ ਲਓ, ਹੁਣ ਤੁਹਾਡੀ ਫੌਜ ਚੁੱਕਣ ਆਵੇ ਤੇ ਉਹਨਾਂ ਨੂੰ ਕਹਿ ਦੇ ਜੇ ਦੱਸੋ ਤੁਹਾਡੇ ਕੋਲ ਕਿਹੜਾ। ਹੁਣ ਇਹਨਾਂ ਨੂੰ ਬਣ ਤੇ ਫੇਰ ਨਹੀਂ ਗਿਆ, ਹੁਣ ਬਣਾਉਣਾ ਸਟੇਟ ਨੇ ਆ।
ਹਾਂਜੀ।
ਸੈਂਟਰ ਤੋਂ ਪਰਮਿਸ਼ਨ ਆ ਗਈ ਆ, ਹੁਣ ਬਣਾਉਣ। ਦੇਖੋ ਇਹ ਗੱਲ ਆ ਕਿ ਇਹ ਚੀਜ਼ਾਂ ਨੇ ਪਿਛਲੇ ਸਮਿਆਂ ਦੇ ਵਿੱਚ ਇਸ ਗੱਲ ਨੂੰ ਅੱਜ ਮੰਨ ਲਈਏ, ਇਹਨੂੰ ਕੱਲ੍ਹ ਮੰਨ ਲਈਏ, ਅੱਜ ਤੱਕ ਸਾਡਾ ਪੰਜਾਬ ਸੈਂਟਰ ਨਾਲ ਰਲ ਕੇ ਨਹੀਂ ਤੁਰਿਆ। ਜਿੱਥੋਂ ਸਾਡੇ ਪੰਜਾਬ ਦਾ ਅੱਜ ਆਹ ਜਿਹੜੇ ਹਾਲਾਤ ਆ ਨਾ, ਉਹਦਾ ਕਾਰਨ ਇਹੋ ਹੀ ਆ। ਆਉਂਦੇ ਆ ਧਾੜ ਵੀ, ਉਹ ਕਰੀ ਜਾਂਦੇ, ਆਹ ਕਰੀ ਜਾਂਦੇ, ਪਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਨਾ ਕਿ ਰੱਬ ਨੇ ਦਿੱਤੀ ਨਾ ਪਾਵਰ ਤੇ ਜਵਾਨੋ, ਇਹ ਗੱਲ ਹੈ ਵੀ ਇੱਥੇ ਤੁਹਾਡੇ ਕੋਲ ਸਿਆਸਤਦਾਨ ਵਾਰ-ਵਾਰ ਆਉਂਦੇ ਆ, ਫਿਰ ਮੱਥੇ ਲੱਗਦੇ ਆਣ ਕੇ।
ਪਾਵਰ ਤਾਂ ਜਨਾਬ ਤੁਹਾਡੇ ਕੋਲ ਸੈਂਟਰ 'ਚ ਹੈਗੀ।
ਮੈਂ ਕਹਿੰਦਾ ਮੰਨ ਲਓ, ਮੈਂ
ਇਹ ਨਾ ਕਰੋ ਵੀ ਪਾਵਰ ਦਿੱਤੀ, ਪਾਵਰ ਇਹ ਤੋਂ ਵੱਡੀ ਹੋਰ ਪਾਵਰ ਤੁਹਾਡੇ ਕੋਲ
ਸੁਣ ਲਓ ਗੱਲ, ਫਿਰ ਮੈਂ ਤੁਹਾਨੂੰ ਇੱਕ ਗੱਲ ਟੈਕਨੀਕਲ ਹੋ ਜਾ, ਮੈਂ ਨਹੀਂ ਪਾਵਰ, ਮੇਰੀ ਗੱਲ ਦਾ ਜਵਾਬ ਲੈ ਲਾ। ਮੇਰੇ ਕੋਲ ਪਾਵਰ ਦਿੱਤੀ, ਮੈਂ ਪਰਮਿਸ਼ਨ ਕਰਾਤੀ ਆ ਤੇ ਪੁਲ ਸਟੇਟ ਨੇ ਬਣਾਉਣਾ ਹੁੰਦਾ ਵਾ, ਤੇ ਕਰਾਉਂਦੇ ਕਿਉਂ ਨਹੀਂ ਸ਼ੁਰੂ?
ਆਹ ਤਾਂ ਤੁਹਾਡਾ ਹੀ ਇਹ ਕੰਮ।
ਤੇ ਮੈਂ ਕਹਿੰਦਾ ਮੈਂ ਤੁਹਾਨੂੰ ਲੈ ਨਹੀਂ ਮੈਂ ਤੁਹਾਨੂੰ ਇਹਦੀ ਵੀ ਪਰਮਿਸ਼ਨ ਲੈ ਗੱਲ ਸੁਣੋ, ਮੈਂ
ਕਰਾ ਦਿਓ ਫਿਰ।
ਗੱਲ ਸਹੀ
ਜਿੱਦਣ ਮੈਂ ਵੇਖੋ ਨਾ ਮੈਂ ਝੂਠੀ ਗੱਲ ਕਰਨੀ ਜੀ, ਪਰਮਿਸ਼ਨ ਲਿਆਓ, ਮੈਂ ਅੱਜ ਦਵਾ ਦਿੰਨਾ। ਤੁਸੀਂ ਜ਼ਿੰਮੇਵਾਰ ਜੇ ਸਟੇਟ ਤੋਂ ਕਰਾਓਗੇ, ਸਟੇਟ ਨੇ ਨਹੀਂ ਕਰਨਾ ਸਾਡੀ ਪਰਮਿਸ਼ਨ ਨਾਲ।
ਸੇਵਾ ਪੰਥੀ ਕਰਾਂਗੇ।
ਸਮਝ ਗਏ? ਮੈਂ ਤੁਹਾਨੂੰ
ਦੇਖੋ ਜੀ, ਹੁਣ ਦੇਸ਼ ਦੇ ਜੇ ਤੁਸੀਂ ਰਾਜੇ, ਐਵੇਂ ਦੂਜਾ ਨਾ ਕਰੋ, ਜੁਮਲਾ ਨਹੀਂ ਚੱਲਣਾ। ਦੇਸ਼ ਦੇ ਜੇ ਤੁਸੀਂ ਰਾਜੇ, ਸਾਨੂੰ ਪਰਮਿਸ਼ਨ ਲਿਆ ਕੇ ਦਿਓ, ਡੀਜ਼ਲ ਦਿਓ, ਤੁਹਾਨੂੰ ਇਹ 'ਚ ਕਿਹੜੀ ਗੱਲ?
ਭਾ ਗੱਲ ਸੁਣ ਮੇਰੀ, ਮੈਂ ਕਹਿੰਦਾ ਮੈਂ ਉਹ ਕਰਵਾ ਕੇ ਦਿੰਨਾ, ਪਰ ਇਹ ਗੱਲ ਸਰਕਾਰਾਂ ਦੀਆਂ ਨੇ, ਮੈਂ ਨਾ ਇਹ ਸਰਕਾਰਾਂ ਦੇ ਕੰਮ ਆ, ਪਰਮਿਸ਼ਨ ਦੀ ਮੈਂ ਕੋਸ਼ਿਸ਼ ਕਰ ਦਿੰਨਾ ਵਾ।
ਤੁਹਾਡੇ ਪੈਸਿਆਂ ਨਾਲ ਕਿਉਂ ਨਾ?
ਸੁਣ ਲਓ ਗੱਲ, ਮੇਰੇ ਵੱਲੋਂ ਨਹੀਂ ਕੋਈ।
ਇੱਕ ਤੋੜਾ ਰੁਪਈਆਂ ਦਾ ਲਿਆ ਦਿਓ, ਇੱਕ ਪਰਮਿਸ਼ਨ ਲਿਆ ਦਿਓ, ਕੰਮ ਨਿਬੜਿਆ, ਅਸੀਂ ਸਾਰਾ ਤੁਹਾਨੂੰ ਕਰਦੇ
ਮੈਂ ਤੈਨੂੰ ਆਨਾ ਭਾਊ, ਇਹ ਸਟੇਟ ਰਾਹੀਂ ਆਉਣਾ, ਇਹ ਤੇ ਸਟੇਟ ਨਹੀਂ ਲਾਉਣੇ। ਸੁਣ ਲਾ ਗੱਲ, ਤੇ ਕੱਲੀ ਪਰਮਿਸ਼ਨ ਦੀ ਲੋੜ ਹੈ ਤੇ ਮੈਂ ਕਰਵਾ ਦਿੰਨਾ।
ਫੇਰ ਤੁਸੀਂ ਤੁਹਾਨੂੰ ਫਿਰ ਰਾਜੇ ਤੁਸੀਂ ਜੀ ਹੁਣ ਮੌਕੇ ਤੇ ਸਾਨੂੰ ਕੀ
ਨਾ, ਤੁਸੀਂ ਯਾਰ, ਸਟੇਟ ਤੋਂ ਬਿਨਾਂ ਨਹੀਂ ਚੱਲ ਸਕਦੇ। ਕਿਉਂ ਗਲਤ ਕਿਉਂ ਤੈਂ ਤੁਹਾਡੇ ਨਾਲ ਅੱਜ ਮੈਂ ਝੂਠੀ ਗੱਲ ਕਰ ਜਾਂ ਸਵੇਰੇ ਮੱਥੇ ਲੱਗਣਾ ਤੁਹਾਡੇ?
ਕਹਿਣ ਤੋਂ ਭਾਜੀ
ਪਵਾ ਕੇ ਦਿਓ ਮਿੱਟੀ।
ਨਹੀਂ, ਮੈਂ ਜਿਹੜੀ ਗੱਲ ਕਹਿੰਦਾ, ਮੈਂ ਤੁਹਾਡੇ ਨਾਲ ਝੂਠੀ ਗੱਲ ਜਿਹੜਾ ਸਵੇਰੇ ਮੱਥੇ ਨਹੀਂ ਲੱਗਣਾ। ਮੈਂ ਗੱਲ ਉਹ ਕਰਕੇ ਤੇ ਪੂਰਾ ਲਾਉਂਗਾ।
ਆਹ ਸਿੱਧੇ ਬਣਾਏ ਜੇ ਤੁਹਾਡੀ ਫੌਜ ਨੇ ਬਣਾਏ।
ਹਾਂ ਨਹੀਂ ਬਣਾਓ, ਇਹਦਾ ਮਸਲੇ ਹੱਲ ਹੋ ਜਾਣਗੇ।
ਇਹ ਕਰ ਦੂੰਗਾ। ਫੌਜ ਹੀ ਗੁਰੂਆ ਸਾਡੀ ਆ, ਅਸੀਂ ਕਦੋਂ ਆਨੇ ਸਾਡੀ ਨਹੀਂ ਤੁਹਾਡੀ ਵੀ ਹੈਗੀ ਆ ਫੌਜ ਮੈਂ ਨਾ ਕਰਵਾ ਫਿਰ ਜੇ ਗੱਲ ਸੁਣ, ਫਿਰ ਕਰਵਾ ਦਿੰਦੇ ਆ, ਫਿਰ ਕਰਵਾ ਦਿੰਦੇ, ਭਾਈਦਾ ਵੀ ਨਹੀਂ, ਭਾਈਦਾ ਨਹੀਂ ਭਾਈ ਦੇ, ਮੈਂ ਕਰਵਾ ਕੇ ਦਊਂਗਾ।
ਕਮਲ ਦੇ ਨਹੀਂ, ਕਮਲ ਦੇ ਫੁੱਲ ਦੀ ਕੀ ਆ, ਕਮਲ ਦੇ ਫੁੱਲ। ਫਿਰ ਅਸੀਂ ਵੀ ਨਹੀਂ ਤੁਹਾਡੇ ਤੋਂ ਪਾਈ।
ਜਿੰਨਾ ਕੁ ਅਸੀਂ ਮੋਰਚਾ ਮਾਰਨ ਡਏ ਆ, ਸਵੇਰ ਦੇ ਲੱਗੇ ਆ, ਇੰਨਾ ਕਿ ਸਾਨੂੰ ਕੋਈ ਡੀਜ਼ਲ ਡੂਜ਼ਲ ਜੇ ਤੁਹਾਡਾ ਕੋਈ, ਨਹੀਂ ਨਹੀਂ, ਇਹਦੇ 'ਚ ਕੋਈ ਗੱਲ ਨਹੀਂ, ਖੁੱਲ ਕੇ ਬੜੇ ਸੱਜਣ ਆਉਂਦੇ ਨੇ, ਤਾੜੀਆਂ ਮਾਰ ਕੇ ਹੱਥ ਜੋੜ ਕੇ ਗਾਂਹ ਲੰਘ ਜਾਂਦੇ ਨੇ।
ਯਾਰ ਨਹੀਂ, ਨਹੀਂ।
ਇੱਥੇ ਫਿਰ ਕੋਈ ਕਰ ਗਿਆ ਥੋੜਾ ਬਹੁਤ, ਸਵੇਰ ਦੇ ਚੁੱਪੇ ਅਸੀਂ ਪਾਈਏ ਜਿੰਨੀ ਪੈਂਦੀ ਸਾਡੇ ਤੋਂ, ਇਹ ਇਹਨਾਂ ਤੋਂ ਡੱਕੀਏ।
ਨਹੀਂ ਨਹੀਂ, ਇੱਕ ਗੱਲ ਸੁਣੋ।
ਇੱਕ ਮਿੰਟ ਬਾਈ, ਗੱਲ ਜਾਂ ਤੁਹਾਡੇ ਤੱਕ ਪਹੁੰਚਿਆ ਨਹੀਂ ਹੈ, ਜਾਂ ਤੁਹਾਡੇ ਤੱਕ ਪਹੁੰਚਿਆ ਨਹੀਂ ਹੈ।
ਮੈਂ
Incoming voice.
ਮਤਲਬ ਉਦੋਂ ਵੀ ਆਇਆ ਜੋ ਤੱਕ ਭੱਜਾ ਤੇ ਨਹੀਂ। ਦੱਸ ਹੁਣ ਫੇਰ ਕੀ ਕਰਾਉਣਾ ਜੇ?
ਨਹੀਂ ਜੀ ਨਹੀਂ ਜੀ, ਆਏ ਠੀਕ ਆ, ਤੁਸੀਂ ਦੋ ਰਾਹ
ਦੱਸ ਕੀ ਟਰੈਕਟਰ ਭੇਜਾਂ, ਕੀ ਭੇਜਾਂ, ਬੋਲ ਦੱਸੋ। ਲੈ ਤਾਂ ਗੱਲ ਤਾਂ ਯਾਰ ਗੱਲ ਦੱਸੋ।
ਇਹਨਾਂ ਨੂੰ ਪਤਾ ਨਹੀਂ ਜਿਹਨੂੰ ਵੀ ਅਗਲੇ ਦਾ ਪਤਾ ਇਹਨਾਂ ਨੂੰ।
ਪਤਾ ਨਹੀਂ ਸਾਨੂੰ ਇਹੋ ਹੀ ਆ ਮਿੱਟੀ ਅਸੀਂ ਵੀ ਬਾਹਲੀ ਗੱਲ, ਸਾਡਾ ਜ਼ਿਆਦਾ ਡੀਜ਼ਲ ਦਾ ਹੀ ਖਰਚਾ ਹੈ। ਡੀਜ਼ਲ ਦੀ ਜਿੰਨਾ ਵੀ ਆਪਦਾ ਕੋਈ ਚਾਹ ਦੀ ਸ਼ਰਧਾ ਮੁਤਾਬਕ ਸਾਨੂੰ ਥੋੜਾ ਬਹੁਤ ਘਣਾ ਡੀਜ਼ਲ ਦੇ ਦਿਓ।
ਕਿੰਨਾ ਚਾਹੀਦਾ ਇਹ ਬੋਲ?
ਹੁਕਮ ਕਰੋ ਭਾਜੀ।
ਦੱਸ ਕਿੰਨਾ ਚਾਹੀਦਾ ਇਹ ਬੋਲੋ। ਇਹ ਭਾਰਤੀ ਜਨਤਾ ਪਾਰਟੀ ਆ, ਮੈਂ ਉਹਨਾਂ ਦਾ ਨੁਮਾਇੰਦਾ ਵਾਂ। ਇਹ ਨਾ ਛੋਟੇ ਦਿਲ ਹੀ ਆ।
Incoming voice call from
ਤੁਹਾਡਾ ਬਜਟ ਹੈਗਾ ਹਜ਼ਾਰਾਂ ਕਰੋੜ ਚ, ਅਸੀਂ ਕੀ ਮੰਗ ਸਕਦੇ ਵਿੱਚੋਂ? ਦੇ ਦਿਓ।
ਆਪਦੀ ਸ਼ਰਧਾ ਮੁਤਾਬਕ।
ਇਹ ਮੈਂ ਕੋਲੋਂ ਅੱਜ ਮੇਰੇ ਕੋਲ ਖਲੋ ਜੋ ਅੱਜ ਮੈਂ।
ਭਾਜੀ, ਅੱਜ ਤੁਸੀਂ ਹਥਾੜ ਖੇਤਰ ਦੇ ਹਲਕਾ ਖੇਮਕਰਨ ਦੇ ਪਿੰਡ ਮੁਹੰਮਦੀ ਵਾਲਾ, ਜਿੱਥੇ ਬੰਨ੍ਹ ਦੀਆਂ ਸੇਵਾਵਾਂ ਚੱਲਣ ਡੀਆਂ, ਇੱਥੇ ਡਿਫੈਂਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਵੀ ਕਾਫੀ ਆ ਰਹੀਆਂ, ਤੇ ਤੁਸੀਂ ਹੁਣ ਕਿਸਾਨਾਂ ਨੂੰ ਮਿਲੇ ਹੋ, ਕਿਵੇਂ ਤੁਸੀਂ ਮਤਲਬ ਇਹਦਾ ਹੱਲ ਕਰਾਓਗੇ ਹੁਣ ਮੁਸ਼ਕਲਾਂ ਦਾ?
ਮਹਿੰਦੀਪੁਰ ਵੀ ਨਾਲ।
ਹਾਂ, ਮਹਿੰਦੀਪੁਰ, ਮੁਹੰਮਦੀ ਵਾਲਾ, ਮੀਆਂ ਵਾਲੇ ਸਾਰੇ।
ਗੱਲ ਇਹ ਆ ਕਿ ਮੈਂ ਇਹਨਾਂ ਪੰਜਾਬ ਦੇ ਜਾਇਆਂ ਨੂੰ ਪਹਿਲਾਂ ਤੇ ਮੇਰਾ ਸਲੂਟ ਆ ਕਿ ਇਹ ਇਹਨਾਂ ਲੋਕਾਂ ਦੀ ਰਾਤ ਇਹ ਹੀ ਜੰਮੇ ਆ ਕਿ ਇੰਨੀਆਂ ਮੁਸੀਬਤਾਂ ਦੇ ਵਿੱਚ ਵੀ ਹਾਰਦੇ ਨਹੀਂ। ਤੁਸੀਂ ਇਹਨਾਂ ਦੇ ਉਤਸ਼ਾਹ ਵੇਖੋ, ਉਹ ਝੋਟੇ ਕਿਵੇਂ ਆਉਂਦੇ ਆ ਭੱਜੇ ਤੇ ਲੈ ਕੇ ਸਭ ਕੁਝ। ਸੋ ਗੱਲ ਆ ਇਹ ਮੇਰਾ ਅੱਜ ਹਰ ਚੀਜ਼ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਆਪਦੇ ਭਰਾਵਾਂ ਦੇ ਨਾਲ ਆਣ ਕੇ ਖਲੋਤਾ ਵਾਂ। ਇਹਦੇ ਵਿੱਚ ਕੋਈ ਕਿਸੇ ਚੀਜ਼ ਦੀ ਪਾਰਟੀ ਬਾਜੀ ਨਹੀਂ, ਕੋਈ ਗੱਲ ਨਹੀਂ ਹੈ। ਮੇਰੇ ਪਰਿਵਾਰ ਹੈ, ਮੈਂ ਆਪਦੇ ਪਰਿਵਾਰਾਂ ਦਾ ਕਰਕੇ ਤੇ ਮੈਂ ਸਾਂਝਾਂ ਦਾ ਕਰਕੇ ਇੱਥੇ ਆਇਆ।
ਤੇ ਜਿੱਦਾਂ ਭਾਈ ਤੁਹਾਨੂੰ ਇਹਨਾਂ ਨੇ ਦੱਸਿਆ ਵੀ ਜਿਹੜੇ ਕੇਂਦਰ ਤੋਂ ਮਸਲੇ ਹੱਲ ਕਰਾਉਣ ਵਾਲੇ ਆ, ਇਹਦਾ ਫਿਰ ਤੁਸੀਂ ਹੁਣ ਇਹਦੀ ਹੜ੍ਹਾਂ ਤੋਂ ਬਾਅਦ ਫਿਰ ਇਹਦੀ ਕੋਈ ਪ੍ਰਪੋਜ਼ਲ ਬਣਾਓਗੇ ਜਾਂ ਕਿਵੇਂ ਹੱਲ ਕਰਾਓਗੇ ਇਹਨਾਂ ਦਾ?
ਸਾਹਿਬ, ਗੱਲ ਸੁਣੋ, ਨਾ ਜੀਵਨ ਦੇ ਵਿੱਚ ਅੱਜ ਤੱਕ ਝੂਠੀ ਗੱਲ ਕੀਤੀ ਆ ਨਾ ਕਰਨੀ ਆ। ਮੈਂ ਬੜੀ ਕਲੀਅਰ ਕੱਟ ਗੱਲ ਕਹੀ ਹੈ ਕਿ ਮੈਂ ਮਨਜ਼ੂਰੀਆਂ ਦਵਾ ਦੂੰ, ਪਰ ਸਟੇਟ ਗੌਰਮੈਂਟ ਦੇ ਵੱਸ ਦਾ ਰੋਗ ਨਹੀਂ ਆ। ਜੇ ਸਟੇਟ ਇੰਨੀ ਜੋਗੀ ਹੁੰਦੀ ਨਾ ਤੇ ਸਰਦਾਰ ਸਾਹਿਬ ਮੋਦੀ ਸਾਹਿਬ ਨੇ 292 ਕਰੋੜ ਰੁਪਈਆ ਸੈਂਕਸ਼ਨ ਕੀਤਾ, ਕੱਢ ਕੇ ਵੇਖ ਲਓ। ਜੇ ਉਹ 292 ਕਰੋੜ ਲੱਗ ਜਾਂਦਾ ਤੇ ਆਹ ਹਾਲਾਤ ਅੱਜ ਹੜ੍ਹਾਂ ਦੀ ਹੋਣੀ। ਅਸੀਂ ਇਹਨਾਂ ਨੂੰ ਪਾਸ ਜੋ ਕਹਿਣ ਨਾ, ਮੈਂ ਕਹਿੰਦਾ ਇਹਨੂੰ ਕਹੋ ਕਰੋ ਮੇਰੇ ਨਾਲ ਬੈਠ ਕੇ ਲਿਆਓ, ਮੈਂ ਤੁਹਾਨੂੰ ਮਿਲਾਉਣਾ। ਜਿਹੜੇ ਲੀਡਰ ਨਾਲ ਕਹੋ, ਜਿੰਨੀਆਂ ਪਰਮਿਸ਼ਨਾਂ ਕਹੋ ਤੁਹਾਨੂੰ, ਜਦੋਂ ਇਹਨਾਂ ਕਰਨਾ ਹੀ ਕੱਖ ਨਹੀਂ ਆ। ਮੈਂ ਕਹਿੰਦਾ ਇੱਕ ਸੀਜ਼ਨ ਮੁੜਦੇ ਸੀਜ਼ਨ ਤੱਕ ਆ ਪ੍ਰਮਾਤਮਾ ਕਰੇ ਆਪਾਂ ਆ ਜਾਣਾ। ਜੋ ਕਹਿਣਗੇ ਮੌਕੇ ਤੇ ਬਹਿ ਕੇ ਕਰਕੇ ਵਿਖਾਊਂਗਾ, ਨਹੀਂ ਤੇ ਮੈਂ ਲੋਕਾਂ ਨੂੰ ਮੈਂ ਪਹਿਲਾਂ ਕਿਹਾ ਵਾ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਕਿ ਮੈਂ ਫੇਰ ਘੜੀ ਮੁੜੀ ਆ ਜਾਇਆ ਕਰੂੰਗਾ। ਮੇਰੇ ਕੋਲ ਨਹੀਂ ਆਇਆ ਜਾਣਾ ਜੇ ਮੇਰੇ ਕੋਲ ਕੁਝ ਹੋਇਆ ਨਾ ਤੇ।
ਕਲੀਅਰ ਗੱਲ।